ਦਿਵਾਲੀ ਯਾਨੀ ਕਿ ਦੀਵਿਆਂ ਦਾ ਤਿਉਹਾਰ, ਰੌਸ਼ਨੀਆਂ ਦਾ ਤਿਉਹਾਰ। ਆਪਾਂ ਜਾਣਦੇ ਹਾਂ ਕਿ ਜਦੋਂ ਦਿਵਾਲੀ ਆਉਂਦੀ ਹੈ, ਭਾਰਤ ਦੇਸ਼ ਦਾ ਹਰ ਇੱਕ ਘਰ ਰੌਸ਼ਨੀਆਂ ਦੇ ਨਾਲ ਜਿਹੜਾ ਉਹ ਜਗਮਗ ਕਰਦਾ ਹੈ। ਇਹ ਉਹ ਤਿਉਹਾਰ ਹੈ ਜਿਹੜਾ ਸਾਡੇ ਵੱਡੇ ਤਿਉਹਾਰਾਂ ਦੇ ਵਿੱਚੋਂ ਇੱਕ ਹੈ ਤੇ ਇਹ ਜਿਹੜਾ ਤਿਉਹਾਰ ਹੈ ਉਹ ਹਰ ਉਮਰ ਦੇ ਜਿਹੜੇ ਲੋਕ ਨੇ ਉਸ ਨੂੰ ਬੜੀ ਬੇਸਬਰੀ ਦੇ ਨਾਲ ਉਸ ਦੀ ਉਡੀਕ ਕਰਦੇ ਨੇ। ਖਾਸ ਕਰਕੇ ਜਿਹੜੇ ਬੱਚੇ ਨੇ, ਉਹਨਾਂ ਦੇ ਵਿੱਚ ਇਸ ਤਿਉਹਾਰ ਨੂੰ ਲੈ ਕੇ ਖਾਸ ਤਰ੍ਹਾਂ ਦਾ ਉਤਸ਼ਾਹ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਜਿਵੇਂ ਤਰ੍ਹਾਂ ਤਰ੍ਹਾਂ ਦਾ ਖਾਣ ਪੀਣ ਦਾ ਜਿਹੜਾ ਮਠਿਆਈਆਂ ਵਗੈਰਾ ਜਾਂ ਹੋਰ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ, ਨਵੇਂ ਕੱਪੜੇ ਪਹਿਨਣ ਲਈ ਮਿਲਦੇ ਨੇ। ਇਹਦੇ ਨਾਲ ਨਾਲ ਉਹਨਾਂ ਨੂੰ ਜਿਹੜੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਪਟਾਕੇ ਚਲਾਉਣ ਦੇ ਲਈ ਵੀ ਮਿਲਦੇ ਨੇ। ਇਸ ਕਰਕੇ ਉਹਨਾਂ ਦੇ ਵਿੱਚ ਇਸ ਤਿਉਹਾਰ ਨੂੰ ਲੈ ਕੇ ਇੱਕ ਖਾਸ ਤਰ੍ਹਾਂ ਦਾ ਜਿਹੜਾ ਉਹ ਉਤਸ਼ਾਹ ਹੁੰਦਾ ਹੈ ਤੇ ਇਸ ਲਈ ਉਹ ਬੜੀ ਬੇਸਬਰੀ ਦੇ ਨਾਲ ਇਸ ਤਿਉਹਾਰ ਦੀ ਉਡੀਕ ਕਰਦੇ ਨੇ। ਸਿਰਫ ਬੱਚੇ ਨਹੀਂ ਤੇ ਵੱਡੇ ਵੀ ਜਿਹੜੇ ਨੇ ਇਸ ਤਿਉਹਾਰ ਦੀ ਉਸੇ ਬੇਸਬਰੀ ਨਾਲ ਉਡੀਕ ਕਰਦੇ ਨੇ ਤੇ ਉਸ ਦਿਨ ਆਪਣੀ ਖੁਸ਼ੀ ਦਾ ਪ੍ਰਗਟਾਵਾ ਜਿਹੜਾ ਉਹ ਪਟਾਕਿਆਂ ਰਾਹੀਂ ਜਾਂ ਹੋਰ ਆਪਣੇ ਸਾਧਨਾਂ ਦੇ ਰਾਹੀਂ ਉਹ ਕਰਦੇ ਨੇ। ਪਰ ਦੋਸਤੋ, ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜਾ ਇਹ ਰੋਸ਼ਨੀਆਂ ਦਾ ਤਿਉਹਾਰ ਹੈ, ਉਹ ਪਟਾਕਿਆਂ ਦਾ ਤਿਉਹਾਰ ਕਦੋਂ ਬਣ ਗਿਆ ਤੇ ਕਿਉਂ ਬਣ ਗਿਆ? ਕਿਉਂਕਿ ਇਹ ਜਿਹੜਾ ਦੋਵੇਂ ਜਿਹੜੇ ਸਵਾਲ ਨੇ, ਕਿਉਂ ਤੇ ਕਦੋਂ, ਇਹਨਾਂ ਦਾ ਜਿਹੜਾ ਜਵਾਬ ਲੱਭਣਾ ਬੜਾ ਜ਼ਰੂਰੀ ਹੈ ਇਸ ਵਕਤ। ਪਰ ਜੇਕਰ ਜੇ ਆਪਾਂ ਕਿਉਂ ਦੀ ਗੱਲ ਕਰਦੇ ਹਾਂ ਕਿ ਇਹ ਜਿਹੜਾ ਰੋਸ਼ਨੀ ਦਾ ਤਿਉਹਾਰ ਪਟਾਕਿਆਂ ਦਾ ਤਿਉਹਾਰ ਕਿਉਂ ਬਣ ਗਿਆ, ਇਸ ਕਿਉਂ ਦਾ ਜਵਾਬ ਤਾਂ ਇਸ ਤਰੀਕੇ ਨਾਲ ਦਿੱਤਾ ਜਾ ਸਕਦਾ ਹੈ ਕਿ ਜਿਹੜਾ ਮਨੁੱਖ ਦਾ ਸੁਭਾਅ ਹੈ, ਸਾਡਾ ਸੁਭਾਅ, ਮਨੁੱਖੀ ਸੁਭਾਅ ਹੈ ਕਿ ਜਦੋਂ ਅਸੀਂ ਕਦੇ ਬਹੁਤ ਖੁਸ਼ ਹੁੰਦੇ ਹਾਂ ਤਾਂ ਅਸੀਂ ਕੁਦਰਤੀ ਰੂਪ ਦੇ ਵਿੱਚ ਖੁਸ਼ੀ ਦੇ ਵਿੱਚ ਨੱਚਦੇ ਹਾਂ, ਟੱਪਦੇ ਹਾਂ, ਕਈ ਵਾਰੀ ਕੂਕਾਂ ਮਾਰਦੇ ਹਾਂ, ਚੀਕਾਂ ਮਾਰਦੇ ਹਾਂ। ਇੱਥੋਂ ਤੱਕ ਕਿ ਕਈ ਵਾਰੀ ਬਹੁਤੀ ਖੁਸ਼ੀ ਹੁੰਦੀ ਹੈ ਤਾਂ ਅਸੀਂ ਆਪਣੀ ਖੁਸ਼ੀ ਦੀ ਲੋਰ ਦੇ ਵਿੱਚ ਲਲਕਾਰੇ ਤੱਕ ਵੀ ਮਾਰ ਦਿੰਦੇ ਹਾਂ। ਆਪਾਂ ਬਸ ਇਉਂ ਸਮਝ ਲਓ ਕਿ ਇਹ ਜਿਹੜੇ ਪਟਾਕੇ ਹੁੰਦੇ ਨੇ, ਇਹ ਸਾਡੀਆਂ ਇਹਨਾਂ ਚੀਕਾਂ, ਕੂਕਾਂ ਤੇ ਲਲਕਾਰਿਆਂ ਦਾ ਹੀ ਦੂਜਾ ਰੂਪ ਨੇ, ਜੋ ਸਾਡੀ ਥਾਂ ਤੇ ਚੀਕਦੇ ਨੇ, ਲਲਕਾਰੇ ਮਾਰਦੇ ਨੇ, ਕੂਕਦੇ ਨੇ ਤੇ ਜਿਹੜੀ ਸਾਡੀ ਖੁਸ਼ੀ ਹੈ ਉਹ ਇਹਨਾਂ ਰਾਹੀਂ ਬਾਹਰ ਆਉਂਦੀ ਹੈ। ਪਰ ਇਹ ਪਟਾਕੇ ਇਸ ਤਿਉਹਾਰ ਦਾ ਹਿੱਸਾ ਕਦੋਂ ਬਣੇ, ਇਸ ਦਾ ਜਵਾਬ ਦੇਣਾ ਲਗਭਗ ਅਸੰਭਵ ਜਿਹਾ ਲੱਗਦਾ ਹੈ, ਕਿਉਂਕਿ ਇਸ ਗੱਲ ਦੀ ਕੋਈ ਸਮਾਂ ਸੀਮਾ ਤੈਅ ਕਰਨੀ ਮੁਸ਼ਕਲ ਹੈ ਕਿ ਕਿਸ ਸਾਲ, ਕਿਸ ਮਹੀਨੇ ਇਹ ਜਿਹੜੇ ਪਟਾਕੇ ਨੇ ਇਹਦੇ ਵਿੱਚ ਦਾਖਲ ਹੋ ਗਏ, ਸ਼ਾਮਲ ਹੋ ਗਏ ਤੇ ਹੌਲੀ ਹੌਲੀ ਇਹ ਇਸ ਕਦਰ ਇਸ ਵਿੱਚ ਸ਼ਾਮਲ ਹੋ ਗਏ ਕਿ ਇਸ ਦਾ ਅਨਿੱਖੜਵਾਂ ਅੰਗ ਬਣ ਗਏ। ਕਿਤੇ ਹੁਣ ਸਾਨੂੰ ਇਉਂ ਲੱਗਦਾ ਹੈ ਕਿ ਪਟਾਕਿਆਂ ਤੋਂ ਬਿਨਾਂ ਇਹ ਤਿਉਹਾਰ ਮਨਾਇਆ ਹੀ ਨਹੀਂ ਜਾ ਸਕਦਾ, ਅਸੀਂ ਕਲਪਨਾ ਨਹੀਂ ਕਰ ਸਕਦੇ ਪਟਾਕੇ ਤੋਂ ਬਿਨਾਂ ਦੀਵਾਲੀ ਦੇ ਤਿਉਹਾਰ ਦੀ। ਪਰ ਇਹ ਗੱਲ ਵੀ ਸਾਫ਼ ਹੈ ਕਿ ਇਹਨਾਂ ਪਟਾਕਿਆਂ ਦੇ ਕਾਰਨ ਖੁਸ਼ੀਆਂ ਵੰਡਣ ਵਾਲਾ ਜਿਹੜਾ ਇਹ ਤਿਉਹਾਰ ਹੈ, ਉਹ ਪ੍ਰਦੂਸ਼ਣ ਫੈਲਾਉਣ ਦਾ ਜਿਹੜਾ ਹੈ ਉਹ ਵੱਡਾ ਸਰੋਤ ਬਣਦਾ ਜਾ ਰਿਹਾ।
ਆਪਾਂ ਜਾਣਦੇ ਹਾਂ ਕਿ ਇਸ ਦਿਨ ਹਵਾ ਦਾ ਹੀ ਪ੍ਰਦੂਸ਼ਣ ਨਹੀਂ, ਸਗੋਂ ਆਵਾਜ਼ ਦਾ ਪ੍ਰਦੂਸ਼ਣ ਵੀ ਵੱਡੇ ਪੱਧਰ ਤੇ ਫੈਲਦਾ, ਵੱਡੇ ਪੱਧਰ ਤੇ ਪੈਦਾ ਹੁੰਦਾ। ਇਸ ਕਾਰਨ ਵੱਡੇ ਵੱਡੇ ਜਿਹੜੇ ਪਟਾਕੇ ਨੇ, ਉਹ ਵਜਾ ਕੇ ਬੱਚੇ ਤੇ ਵੱਡੇ ਜੋ ਨੌਜਵਾਨ ਨੇ, ਉਹ ਬੇਸ਼ੱਕ ਖੁਸ਼ੀ ਦਾ ਅਨੁਭਵ ਕਰਦੇ ਹੋਣ, ਪਰ ਇਸ ਦੇ ਕਾਰਨ ਬਜ਼ੁਰਗਾਂ ਨੂੰ, ਰੋਗੀਆਂ ਨੂੰ, ਪੰਛੀਆਂ ਨੂੰ, ਦੂਸਰੇ ਜਾਨਵਰਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਸ਼ਾਇਦ ਇਸ ਬਾਰੇ ਸੋਚਣ ਦਾ ਅਜੇ ਨਾ ਤਾਂ ਸਾਡੇ ਕੋਲ ਸਮਾਂ ਹੈ ਤੇ ਨਾ ਸ਼ਾਇਦ ਦੂਜਿਆਂ ਕੋਲ ਸਮਾਂ ਹੈ। ਅਸੀਂ ਅਸਲ ਵਿੱਚ ਉਹ ਜੀਵ ਹਾਂ ਜਿਹੜਾ ਆਪਣੇ ਜੇਬ ਦੇ ਵਿੱਚੋਂ ਮੋਟੇ ਪੈਸੇ ਖਰਚਦੇ ਹਾਂ ਤੇ ਆਪਣੀ ਥੋੜ੍ਹੇ ਚਿਰ ਦੀ ਖੁਸ਼ੀ ਦੇ ਲਈ ਆਪਣੇ ਹੱਥੀਂ ਆਪਣੇ ਵਾਤਾਵਰਨ ਨੂੰ ਦੂਸ਼ਿਤ ਕਰਦੇ ਹਾਂ। ਅਸੀਂ ਉਸ ਹਵਾ ਨੂੰ ਦੂਸ਼ਿਤ ਕਰਦੇ ਹਾਂ ਜਿਹਦੇ ਵਿੱਚ ਅਸੀਂ ਆਪ ਸਾਹ ਲੈਣਾ ਹੈ ਤੇ ਜਿਸ ਦੇ ਵਿੱਚ ਅਸੀਂ ਅੱਜ ਹੀ ਨਹੀਂ ਸਗੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਹ ਲੈਣਾ ਹੈ। ਅਸੀਂ ਆਪ ਆਪਣੇ ਹੱਥੀਂ ਆਪ ਲਾਂਬੂ ਲਾ ਰਹੇ ਹਾਂ, ਘਰ ਫੂਕ ਤਮਾਸ਼ਾ ਦੇਖ ਰਹੇ ਹਾਂ। ਦੋਸਤੋ, AQI ਮਤਲਬ ਏਅਰ ਕੁਆਲਿਟੀ ਇੰਡੈਕਸ, ਇਹ ਇੱਕ ਉਹ ਇੰਡੈਕਸ ਆ, ਇੱਕ ਸਿਸਟਮ ਹੈ ਜਿਸ ਦੇ ਰਾਹੀਂ ਕਿਸੇ ਇਲਾਕੇ ਜਿਹੜੀ ਹਵਾ ਗੀ, ਉਹਦੀ ਗੁਣਵੱਤਾ ਜਾਂ ਨਿਘਾਰ ਨੂੰ ਜਿਹੜਾ ਮਾਪਿਆ ਜਾਂਦਾ ਹੈ। ਉਹਨੂੰ ਇਹ ਦਰਸਾਉਂਦਾ ਹੈ ਕਿ ਕਿਸੇ ਇਲਾਕੇ ਦੀ, ਕਿਸ ਸ਼ਹਿਰ ਦੀ, ਪਿੰਡ ਦੀ ਜਿਹੜੀ ਹਵਾ ਹੈ, ਉਹ ਕਿਸ ਪੱਧਰ ਦੀ ਹੈ, ਉਹ ਕਿੰਨੀ ਕੁ ਸਾਫ਼ ਸੁਥਰੀ ਹੈ, ਕਿੰਨੀ ਦੂਸ਼ਿਤ ਹੈ। ਆਪਾਂ ਇਸ ਅੰਕੜਿਆਂ ਦੇ ਅਨੁਸਾਰ, ਇਸ ਇੰਡੈਕਸ ਦੇ ਮੁਤਾਬਕ ਜੇ ਆਪਾਂ ਦੇਖਣਾ ਹੋਵੇ ਵੀ ਕਿਸ ਪੱਧਰ ਤੱਕ ਜਿਹੜੀ ਹਵਾ ਉਹ ਠੀਕ ਹੈ, ਕਿਸ ਪੱਧਰ ਤੱਕ ਠੀਕ ਨਹੀਂ ਮੰਨੀ ਜਾ ਸਕਦੀ, ਆਪਾਂ ਇਹ ਅੰਕੜਿਆਂ ਰਾਹੀਂ ਦੇਖਦੇ ਹਾਂ। ਇਸ ਅੰਕੜੇ ਦੇ ਅਨੁਸਾਰ ਜੇਕਰ 0 ਤੋਂ ਲੈ ਕੇ 50 ਤੱਕ ਇਹ ਇੰਡੈਕਸ ਅੰਕਾਂ ਨੂੰ ਦਰਸਾਉਂਦਾ ਹੈ, ਤਾਂ ਇਸ ਨੂੰ ਚੰਗੀ ਸ਼੍ਰੇਣੀ ਦੇ ਵਿੱਚ ਮੰਨਿਆ ਜਾਂਦਾ, ਮਤਲਬ ਇਹ ਬਿਲਕੁਲ ਸਾਫ਼ ਸੁਥਰੀ ਹਵਾ ਜਿਹੜੀ ਉਹ ਗਿਣੀ ਜਾਂਦੀ ਹੈ। ਜੇਕਰ ਇਹ 51 ਤੋਂ ਲੈ ਕੇ 100 ਤੱਕ ਪਹੁੰਚ ਗਿਆ, ਤਾਂ ਇਸ ਨੂੰ ਸੰਤੁਸ਼ਟੀਜਨਕ ਮੰਨਿਆ ਜਾਂਦਾ ਵੀ ਇਹ ਹਵਾ ਜਿਹੜੀ ਹੈ ਉਹ ਸਾਹ ਲੈਣ ਦੇ ਯੋਗ ਹੈ, ਠੀਕ ਹੈ। ਜੇਕਰ ਇਹ ਹੋਰ ਵੱਧ ਕੇ ਜਿਹੜਾ 101 ਤੋਂ ਲੈ ਕੇ 200 ਦੇ ਦਰਮਿਆਨ ਆ ਜਾਵੇ, ਤਾਂ ਇਸ ਨੂੰ ਠੀਕ ਸ਼੍ਰੇਣੀ ਵਿੱਚ ਮੰਨਿਆ ਜਾਂਦਾ। ਇਸ ਨੂੰ ਸੰਤੁਸ਼ਟੀਜਨਕ ਨਹੀਂ ਕਿਹਾ ਜਾ ਸਕਦਾ, ਚੰਗੀ ਨਹੀਂ ਕਿਹਾ ਜਾ ਸਕਦਾ, ਪਰ ਫਿਰ ਵੀ ਇਸ ਨੂੰ ਠੀਕ ਮੰਨ ਲਿਆ ਜਾਂਦਾ ਕਿ ਬਹੁਤ ਗੰਭੀਰ ਨਹੀਂ, ਇਸ ਨੂੰ ਠੀਕ ਮੰਨਿਆ ਜਾ ਸਕਦਾ। ਜੇਕਰ ਇਸ ਤੋਂ ਹੋਰ ਅੱਗੇ ਅਗਲੇ ਪੌੜੀ ਤੇ ਆਪਾਂ ਚੜ੍ਹਦੇ ਹਾਂ, ਤਾਂ 201 ਤੋਂ ਲੈ ਕੇ 300 ਦਰਮਿਆਨ ਜੇਕਰ ਇਹ ਅੰਕੜਾ ਪਹੁੰਚ ਜਾਂਦਾ, ਤਾਂ ਇਹ ਫਿਰ ਖਰਾਬ ਸਥਿਤੀ ਨੂੰ ਦਰਸਾਉਂਦਾ ਹਵਾ ਦੀ ਨੂੰ, ਕਿ ਇਹ ਜਿਹੜੀ ਹਵਾ ਜੋ ਜ਼ਿਆਦਾ ਦੂਸ਼ਿਤ ਹੈ, ਇਹ ਹੁਣ ਖਰਾਬ ਸ਼੍ਰੇਣੀ ਦੇ ਵਿੱਚ ਰੱਖੀ ਜਾ ਸਕਦੀ ਹੈ। ਇਸ ਤੋਂ ਅੱਗੇ ਜੇ ਆਪਾਂ 301 ਤੋਂ ਲੈ ਕੇ 400 ਦੇ ਦਰਮਿਆਨ ਪਹੁੰਚ ਜਾਂਦੇ ਹਾਂ, ਤਾਂ ਇਹ ਬਹੁਤ ਖਰਾਬ ਸਥਿਤੀ ਵਿੱਚ ਚਲੀ ਜਾਂਦੀ ਹੈ। ਜਿਉਂ-ਜਿਉਂ ਇਹ ਅੰਕੜਾ ਵੱਧਦਾ ਜਾਂਦਾ ਹੈ, ਤਾਂ ਹਵਾ ਦੀ ਜਿਹੜੀ ਗੁਣਵੱਤਾ ਉਹ ਨਿੱਘਰਦੀ ਜਾਂਦੀ ਹੈ, ਉਸ ਦੀ ਹਾਲਤ ਖਰਾਬ ਹੁੰਦੀ ਜਾਂਦੀ ਹੈ। ਉਹ ਪ੍ਰਦੂਸ਼ਣ ਨੂੰ, ਉਸ ਹਵਾ ਦੇ ਜਿਹੜੇ ਦੂਸ਼ਣ ਨੂੰ, ਉਹਦੇ ਪ੍ਰਦੂਸ਼ਿਤ ਪੁਣੇ ਨੂੰ ਉਹ ਸਾਬਤ ਕਰਦੀ ਹੈ। ਜੇਕਰ ਇਸ ਤੋਂ ਵੀ ਅੱਗੇ ਪਹੁੰਚ ਜਾਂਦੇ ਹਾਂ, 401 ਤੋਂ ਲੈ ਕੇ 450 ਤੱਕ ਪਹੁੰਚ ਜਾਂਦੇ ਹਾਂ, ਤਾਂ ਇਹ ਬਹੁਤ ਖਰਾਬ ਤੋਂ ਗੰਭੀਰ ਸਥਿਤੀ ਵਿੱਚ ਮੰਨੀ ਜਾਂਦੀ ਹੈ।
ਤੇ ਜੇਕਰ ਇਹ ਇਸ ਤੋਂ ਵੀ ਉੱਪਰ ਪਹੁੰਚ ਜਾਵੇ, ਮਤਲਬ 450 ਤੋਂ 450 ਤੋਂ ਉੱਪਰ ਚਲੀ ਜਾਵੇ, ਤਾਂ ਇਸ ਨੂੰ ਅਤਿਅੰਤ ਗੰਭੀਰ ਸ਼੍ਰੇਣੀ ਦੇ ਵਿੱਚ ਰੱਖਿਆ ਜਾਂਦਾ ਹੈ। ਮਤਲਬ ਇਹ ਉਹ ਹਵਾ ਹੈ ਜਿਸ ਦੇ ਵਿੱਚ ਮਨੁੱਖ ਲਈ ਸਾਹ ਲੈਣਾ ਜਿਹੜਾ ਉਹ ਕਿਸੇ ਵੀ ਹਾਲਤ, ਕਿਸੇ ਵੀ ਪੁਆਇੰਟ ਆਫ ਵਿਊ ਤੋਂ ਠੀਕ ਨਹੀਂ ਮੰਨਿਆ ਜਾਂਦਾ। ਹੁਣ ਆਪਾਂ ਦੇਖਦੇ ਹਾਂ ਕਿ ਇਸ ਇੰਡੈਕਸ ਦੇ ਮੁਤਾਬਕ ਸਾਡੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਦਿੱਲੀ ਦੇ ਵਿੱਚ ਜਿਹੜੇ ਸਾਨੂੰ ਅੰਕੜੇ ਪ੍ਰਾਪਤ ਹੋਏ ਨੇ, ਉਹਦੇ ਵਿੱਚ ਹਵਾ ਦੀ ਸਥਿਤੀ ਕੀ ਸੀ, ਉਹ ਪ੍ਰਦੂਸ਼ਣ ਦਾ ਪੱਧਰ ਕੀ ਸੀ। ਦੀਵਾਲੀ ਤੋਂ ਅਗਲੀ ਸਵੇਰ ਜਿਹੜੇ ਜਦੋਂ ਅੰਕੜੇ ਪ੍ਰਾਪਤ ਹੋਏ ਨੇ ਜਿਹੜੇ, ਉਹਨਾਂ ਦੇ ਮੁਤਾਬਕ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜੋ ਅੰਕੜੇ ਪ੍ਰਾਪਤ ਹੋਏ ਨੇ, ਉਹਦੇ ਮੁਤਾਬਕ ਇਸ ਇੰਡੈਕਸ ਦਾ ਜਿਹੜਾ ਅੰਕ ਪ੍ਰਾਪਤ ਹੋਇਆ, ਉਹ ਹੋਇਆ 212 ਤੋਂ ਲੈ ਕੇ 268 ਤੱਕ, ਮਤਲਬ ਖਰਾਬ ਸ਼੍ਰੇਣੀ ਦੇ ਵਿੱਚ ਪੰਜਾਬ ਦੀ ਹਵਾ ਸੀ। ਜੇਕਰ ਆਪਾਂ ਹਰਿਆਣਾ ਦੀ ਗੱਲ ਕਰਦੇ ਹਾਂ, ਸਾਡੇ ਗੁਆਂਢੀ ਰਾਜ ਹਰਿਆਣਾ ਦੀ ਗੱਲ ਕਰਦੇ ਹਾਂ, ਤਾਂ ਉੱਥੇ ਸਥਿਤੀ ਪੰਜਾਬ ਨਾਲੋਂ ਵੀ ਮਾੜੀ ਸੀ। ਇੱਥੇ ਜਿਹੜਾ ਇਹ ਇੰਡੈਕਸ ਸੀਗਾ, ਉਹ ਹੈਗਾ ਸੀ 225 ਤੋਂ ਲੈ ਕੇ 358 ਦੇ ਦਰਮਿਆਨ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਿਹੜਾ ਇਹ ਇਸ ਤਰੀਕੇ ਨਾਲ ਮਾਪਿਆ ਗਿਆ। ਮਤਲਬ ਇੱਥੇ ਜਿਹੜੀ ਸਥਿਤੀ ਸੀ ਹਵਾ ਦੀ, ਉਹ ਸੀ ਬਹੁਤ ਖਰਾਬ। ਪੰਜਾਬ ਦੇ ਵਿੱਚ ਖਰਾਬ ਤੇ ਹਰਿਆਣਾ ਦੇ ਵਿੱਚ ਬਹੁਤ ਖਰਾਬ। ਜਦੋਂ ਕਿ ਜੇ ਆਪਾਂ ਸਾਡੀ ਕੌਮੀ ਰਾਜਧਾਨੀ ਦਿੱਲੀ ਦੀ ਗੱਲ ਕਰਦੇ ਹਾਂ, ਤਾਂ ਇੱਥੇ ਅਤਿਅੰਤ ਗੰਭੀਰ ਸਥਿਤੀ ਦੇ ਵਿੱਚ ਜਿਹੜੀ ਹਵਾ ਦਾ ਪੱਧਰ ਸੀ, ਪ੍ਰਦੂਸ਼ਣ ਦਾ ਪੱਧਰ ਸੀ, ਉਹ ਸੀਗਾ 451। ਔਸਤਨ ਜਿਹੜਾ ਸੀ ਉਹ 451 ਕੱਢਿਆ ਗਿਆ ਤੇ ਇਸ ਅੰਕ ਨੂੰ ਮੰਨਿਆ ਜਾਂਦਾ ਬਹੁਤ ਗੰਭੀਰ ਸਥਿਤੀ। ਮਤਲਬ ਜਿਹੜੀ ਉੱਥੋਂ ਦੀ ਹਵਾ ਸੀ ਉਹ ਸਾਹ ਲੈਣ ਦੇ ਲਾਇਕ ਨਹੀਂ ਸੀ। ਉਸ ਵਿੱਚ ਸਾਹ ਲੈਣਾ ਕਿਸੇ ਵੀ ਪੁਆਇੰਟ ਆਫ ਵਿਊ ਤੋਂ, ਕਿਸੇ ਵੀ ਨਜ਼ਰੀਏ ਤੋਂ ਠੀਕ ਨਹੀਂ ਠਹਿਰਾਇਆ ਜਾ ਸਕਦਾ ਸੀ। ਇਸ ਵਾਰ ਇਹ ਵੀ ਨਾਲ ਗੱਲ ਹੈ ਕਿ ਇਸ ਵਾਰ ਜਿਹੜੀ ਪਰਾਲੀ ਸਾੜਨ ਦੇ ਜਿਹੜੇ ਮਾਮਲੇ ਸੀ, ਉਹ ਕਾਫੀ ਉਹਨਾਂ ਵਿੱਚ ਗਿਰਾਵਟ ਆਈ ਹੈ। ਪੰਜਾਬ ਤੋਂ ਇੱਕ ਚੰਗੀ ਖਬਰ ਜਿਹੜੀ ਉਹ ਮਿਲ ਰਹੀ ਹੈ, ਜਿਹੜੀ ਸ਼ੁਭ ਸੰਕੇਤ ਹੈ, ਉਹ ਹੈ ਕਿ ਇਸ ਵਾਰ ਪੰਜਾਬ ਦੇ ਵਿੱਚ 75% ਜਿਹੜੇ ਗਿਰਾਵਟ ਆਈ ਹੈ ਪਰਾਲੀ ਨੂੰ ਅੱਗ ਲਾਉਣ ਦੇ ਕੇਸਾਂ ਦੇ ਵਿੱਚ। ਇਹ ਬਹੁਤ ਬੜੀ ਚੰਗੀ ਇੱਕ ਸਕਾਰਾਤਮਕ ਜਿਹੜੀ ਸਾਨੂੰ ਰਿਪੋਰਟ ਪ੍ਰਾਪਤ ਹੋਈ ਹੈ। ਤੇ ਇਸ ਤੋਂ ਇਹ ਸਪਸ਼ਟ ਹੈ ਕਿ ਇਹ ਜਿਹੜੇ ਹਾਲਾਤ ਬਣੇ ਨੇ, ਉਹ ਮੋਟੇ ਤੌਰ ਤੇ ਪਟਾਕੇ ਚਲਾਉਣ ਦੇ ਕਾਰਨ ਹੀ ਬਣੇ ਨੇ। ਇਸ ਨੂੰ ਪਰਾਲੀ ਦੇ ਨਾਲ ਸਿੱਧੇ ਤੌਰ ਤੇ ਜਿਹੜਾ ਉਹ ਜੋੜਨਾ ਠੀਕ ਨਹੀਂ ਲੱਗਦਾ, ਕਿਉਂਕਿ ਆਪਾਂ ਜਿਵੇਂ ਗੱਲ ਕੀਤੀ ਹੈ ਕਿ 75% ਕਿਸੇ ਜੇ ਉਹਨਾਂ ਦੀ ਗਿਰਾਵਟ ਆਈ ਹੈ ਪੰਜਾਬ ਦੇ ਵਿੱਚ, ਤਾਂ ਪ੍ਰਦੂਸ਼ਣ ਜਿਹੜਾ ਸੀਗਾ ਉਹ ਦਿੱਲੀ ਦੇ ਵਿੱਚ ਉਸੇ ਪੱਧਰ ਦਾ ਹੈ, ਤਾਂ ਇਸ ਨੂੰ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਦੇ ਮਾਮਲੇ ਦੇ ਨਾਲ ਜੋੜ ਕੇ ਨਹੀਂ ਦੇਖਿਆ ਜਾ ਸਕਦਾ। ਹੁਣ ਅਗਲੀ ਜਿਹੜੀ ਗੱਲ ਹੈ, ਉਹ ਹੈਗੀ ਇਸ ਦੀਵਾਲੀ ਤੇ ਜਿਹੜੇ ਕੀਤੇ ਹੋਏ ਖਰਚ ਹੈ, ਜਿਨ੍ਹਾਂ ਵਿੱਚ ਪਟਾਕਿਆਂ ਦਾ ਖਰਚ ਵੀ ਆਪਾਂ ਸ਼ਾਮਲ ਕਰਾਂਗੇ। ਉਹਦੇ ਵਿੱਚ ਜਿਹੜਾ ਅੰਕੜੇ ਪ੍ਰਾਪਤ ਹੋਏ ਨੇ, ਉਹਦੇ ਤੋਂ ਕੋਈ ਮੋਟਾ ਜਿਹਾ ਅੰਕੜਾ ਪ੍ਰਾਪਤ ਹੋਇਆ ਕਿ ਸਿਰਫ ਸਾਡੀ ਰਾਸ਼ਟਰੀ ਰਾਜਧਾਨੀ ਦਿੱਲੀ ਦੇ ਵਿੱਚ, ਜਿਹਦੀ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ ਕਿ ਉੱਥੋਂ ਦੀ ਜਿਹੜੀ ਹਵਾ ਸੀ ਉਹ ਬੜੀ ਅਤਿਅੰਤ ਗੰਭੀਰ ਸਥਿਤੀ ਦੇ ਵਿੱਚ ਹੈ, ਉੱਥੇ 500 ਕਰੋੜ ਰੁਪਏ ਦੀ ਖਰੀਦਦਾਰੀ ਦੀਵਾਲੀ ਦੇ ਦਿਨਾਂ ਦੇ ਦੌਰਾਨ ਹੋਈ। ਅਸੀਂ ਇਹ ਨਹੀਂ ਦਾਅਵਾ ਕਰ ਸਕਦੇ ਕਿ 500 ਦਾ 500 ਕਰੋੜ ਰੁਪਏ ਪਟਾਕਿਆਂ ਤੇ ਖਰਚਿਆ ਗਿਆ, ਪਰ ਇਸ 500 ਕਰੋੜ ਦੇ ਵਿੱਚੋਂ ਵੱਡੀ ਜਿਹੜੀ ਰਕਮ ਹੈ ਉਹ ਪਟਾਕਿਆਂ ਤੇ ਖਰਚ ਕੀਤੀ ਗਈ, ਇਹ ਗੱਲ ਸਪਸ਼ਟ ਹੈ। ਤੇ ਉਹਦਾ ਜਿਹੜਾ ਨਤੀਜਾ ਸੀ ਉਹ ਇਸ ਦਾ ਜਿਹੜਾ ਏਅਰ ਕੁਆਲਿਟੀ ਜਿਹੜਾ ਇੰਡੈਕਸ ਸੀ, ਉਹਦੇ ਵਿੱਚ ਜਿਹੜੀ ਉਹਦੀ ਪੋਜੀਸ਼ਨ ਹੈ ਹਵਾ ਦੀ, ਪ੍ਰਦੂਸ਼ਣ ਦਾ ਪੱਧਰ ਹਵਾ ਦੇ ਵਿੱਚ ਉਹ ਦਰਸਾਉਂਦਾ ਹੈ। ਉਹਨਾਂ ਚਲਾਏ ਹੋਏ ਪਟਾਕਿਆਂ ਦਾ ਜਿਹੜਾ ਨਤੀਜਾ ਉਹ ਸਾਡੇ ਸਾਹਮਣੇ ਇਸ ਤਰੀਕੇ ਨਾਲ ਨਜ਼ਰ ਆਇਆ। ਤੇ ਜੇਕਰ ਆਪਾਂ ਦੂਸਰੇ ਪਾਸੇ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਅਖਿਲ ਭਾਰਤੀ ਵਪਾਰੀ ਸੰਘ, ਜਿਹਨੂੰ CAIT ਕਹਿੰਦੇ ਆ, ਉਹਨਾਂ ਨੇ ਇੱਕ ਅੰਕੜਾ, ਇੱਕ ਮੋਟਾ ਜਿਹਾ ਅੰਦਾਜ਼ਾ ਲਾਇਆ। ਉਹਦੇ ਮੁਤਾਬਕ ਉਹਨਾਂ ਨੇ ਦੱਸਿਆ ਹੈ ਕਿ ਪੂਰੇ ਭਾਰਤ ਦੇ ਵਿੱਚ ਦੀਵਾਲੀ ਦੇ ਦਿਨਾਂ ਦੇ ਦੌਰਾਨ ਕਰੀਬ ਕਰੀਬ 65,000 ਕਰੋੜ ਰੁਪਏ ਦਾ ਵਪਾਰ ਹੋਇਆ, ਲੈਣ ਦੇਣ ਹੋਇਆ, ਖਰੀਦਦਾਰੀ ਕੀਤੀ ਗਈ। ਤੇ ਇਹ ਗੱਲ ਸਪਸ਼ਟ ਹੈ ਕਿ ਇੱਥੇ ਵੀ ਅਲੱਗ ਤੌਰ ਤੇ ਅੰਕੜਾ ਨਹੀਂ ਪ੍ਰਾਪਤ ਹੋਇਆ ਕਿ ਪਟਾਕਿਆਂ ਤੇ ਕਿੰਨੇ ਖਰਚ ਹੋਇਆ, ਪਰ ਇਹਦੇ ਵਿੱਚ ਇਹ ਗੱਲ ਸਪਸ਼ਟ ਹੈ, ਕੁਦਰਤੀ ਹੈ ਕਿ ਇਹਦੇ ਵਿੱਚ ਵੱਡਾ ਜਿਹੜਾ ਹਿੱਸਾ ਹੈ ਉਹ ਪਟਾਕਿਆਂ ਤੇ ਖਰਚ ਕੀਤਾ ਗਿਆ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਰੌਸ਼ਨੀਆਂ ਦਾ ਜਿਹੜਾ ਤਿਉਹਾਰ ਹੈ, ਦੀਪਾਵਲੀ ਤੋਂ ਪਟਾਕਿਆਂ ਵਾਲੀ ਕਿਵੇਂ ਬਣ ਗਿਆ, ਕਿਉਂ ਬਣ ਗਿਆ? ਕੀ ਇਸ ਨੂੰ ਵਾਪਸ ਅਸੀਂ ਦੀਪਾਵਲੀ ਨਹੀਂ ਬਣਾ ਸਕਦੇ? ਕੀ ਪਟਾਕਿਆਂ ਤੋਂ ਛੁਟਕਾਰਾ ਨਹੀਂ ਹੋ ਸਕਦਾ ਹੈ? ਕੀ ਪਟਾਕਿਆਂ ਤੋਂ ਬਗੈਰ ਇਹ ਤਿਉਹਾਰ ਨਹੀਂ ਮਨਾਇਆ ਜਾ ਸਕਦਾ? ਜਾਂ ਫਿਰ ਗ੍ਰੀਨ ਪਟਾਕਿਆਂ ਨਾਲ ਕੀ ਇਸ ਨੂੰ ਮਨਾਇਆ ਜਾਣਾ ਸੰਭਵ ਨਹੀਂ? ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਜਿਹੜੇ ਵਿਚਾਰ ਨੇ ਉਹ ਤੁਸੀਂ ਸਾਡੇ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰ ਸਕਦੇ ਹੋ। ਧੰਨਵਾਦ।